ਨਾਲ ਮੇਰੇ ਯੂਥ ਆਈਕਨ ਹੈਗੇ ਆ ਹੋਰ ਤੇਜਿੰਦਰਪਾਲ ਤੂਰ, ਜਿਹੜੇ ਕਿ ਏਸ਼ੀਅਨ ਗੇਮਸ ਗੋਲਡ ਮੈਡਲਿਸਟ ਹੈਗੇ, ਤੇ ਮੇਰੇ ਨਾਲ ਮੇਰੇ ਸਹਿਯੋਗੀ youth affair.
India, a country which is aiming to be the biggest sporting nation of the world. A country which is moving fast towards the achievement of this goal. Today, we will take you around to this place which produced the gurus who helped the nation in getting its sporting champions. This is one of Asia's largest sports institute, situated in northern Indian state of Punjab. Netaji Subhash National Institute of Sports is in the city of Patiala.
Hardeep Kaur ਤੇ ਗੁਰਵਿੰਦਰ ਸਿੰਘ, ਅਸਿਸਟੈਂਟ ਡਾਇਰੈਕਟਰ ਹੈਗਾ ਹੈ। ਇੱਕ ਰਾਸ਼ਟਰੀ ਪੱਧਰ ਤੇ ਨੈਸ਼ਨਲ ਯੂਥ ਫੈਸਟੀਵਲ ਆਰਗੇਨਾਈਜ਼ ਕੀਤਾ ਜਾ ਰਿਹਾ ਗਵਰਨਮੈਂਟ ਆਫ ਇੰਡੀਆ, ਭਾਰਤ ਸਰਕਾਰ ਵੱਲੋਂ। ਔਰ ਇਸ ਵਾਰੀ ਸਪੈਸ਼ਲ ਜਿਹੜਾ ਹੈਗਾ ਉਹਦੇ ਵਿੱਚ ਇਹੀ ਹੈਗਾ ਕਿ ਵਿਕਸਿਤ ਭਾਰਤ ਯੰਗ ਲੀਡਰਸ ਡਾਇਲੌਗ, ਕਿ ਭਾਰਤ ਸਰਕਾਰ ਦਾ ਇਹ ਆਬਜੈਕਟਿਵ ਹੈਗਾ ਕਿ ਜਿਹੜਾ ਯੂਥ ਹੈਗਾ ਉਹਨੂੰ ਇਨਵੋਲਵ ਕੀਤਾ ਜਾਵੇ, ਜਿਹੜੀ ਵਿਜ਼ਨ ਹੈਗੀ ਹੈ 2000। ਹਾਂ, ਅੱਜ ਸਾਰੇ ਪ੍ਰੈਸ ਦੇ ਸਾਥੀਆਂ ਨੂੰ ਇੱਥੇ ਬੁਲਾਉਣ ਤੇ ਤਕਲੀਫ ਦੇਣ ਦਾ ਮਕਸਦ ਇਹੀ ਹੈ ਕਿ ਉਹਨਾਂ ਨੂੰ ਅਸੀਂ ਬਰੀਫ ਕਰਨਾ ਸੀਗਾ ਕਿ ਪਬਲਿਕ ਅਵੇਅਰਨੈਸ ਕੈਂਪੇਨ ਇੱਕ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਕਰਨਾ ਹੈਗਾ ਕਿ ਜਿਹੜਾ ਨੈਸ਼ਨਲ ਯੂਥ ਫੈਸਟੀਵਲ ਦਿੱਲੀ 'ਚ ਹੋਣਾ ਹੈਗਾ ਜਨਵਰੀ ਦੇ ਵਿੱਚ, ਉਹਦੇ ਵਿੱਚ ਇਸ ਵਾਰੀ ਪ੍ਰਧਾਨ ਮੰਤਰੀ ਜੀ, ਸਾਡੇ ਮਾਨਨੀਯ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨਾਲ ਸਾਡੇ ਯੂਥ ਜਿਹੜੇ ਆਈਕਨਸ ਹੈਗੇ ਆ ਸਿਲੈਕਟਡ, ਉਹ ਵਾਰਤਾ ਕਰਨਗੇ। ਉਹ ਜਿਹੜੇ 3000 ਯੂਥ ਹੈਗੇ ਆ, ਉਹਨਾਂ ਦੀ ਜਿਹੜੀ ਸਿਲੈਕਸ਼ਨ ਹੈਗੀ ਹੈ ਉਹ ਡਿਸਟ੍ਰਿਕਟ ਤੋਂ, ਫਿਰ ਸਟੇਟ ਤੋਂ, ਫਿਰ ਨੈਸ਼ਨਲ ਲੈਵਲ ਤੱਕ ਹੋਊਗੀ। ਅੱਡ ਅੱਡ ਕੰਟੈਸਟ ਹੈਗੇ ਆ, ਕੁਇਜ਼ ਕੰਟੈਸਟ ਹੈਗਾ, ਡੈਕਲਾਮੇਸ਼ਨ ਕੰਟੈਸਟ ਹੈਗਾ, ਫਿਰ ਸਾਇੰਸ ਦੀ ਐਗਜ਼ੀਬਿਸ਼ਨ ਹੈਗੀ ਹੈ। ਇਸ ਤਰ੍ਹਾਂ ਦੇ ਕਈ ਕੰਟੈਸਟ ਹੈਗੇ ਆ, ਸਾਂਝਾ ਕਰਾਂਗੇ। ਔਰ ਥੋੜੇ ਜਿੰਨੇ ਵੀ ਸਾਥੀ ਇੱਥੇ ਆਏ ਨੇ, ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਇਸ ਨੂੰ ਵੱਧ ਤੋਂ ਵੱਧ ਮਾਸ ਇਹਦੀ ਪਬਲਿਸਿਟੀ ਕੀਤੀ ਜਾਵੇ, ਐਂਪਲੀਫਿਕੇਸ਼ਨ ਕੀਤੀ ਜਾਵੇ ਕਿ ਜਿੰਨੇ ਸਾਡਾ ਟਾਰਗੇਟ ਜਿਵੇਂ ਦੱਸਿਆ ਗਿਆ ਹੈ ਕਿ 10 ਮਿਲੀਅਨ ਯੂਥ, 1 ਕਰੋੜ ਯੂਥ ਜਿਹੜੇ ਹੈਗੇ ਆ, ਉਹਨਾਂ ਨੂੰ ਇਹਦੇ ਨਾਲ ਇੰਗੇਜ ਕਰਨ ਦਾ ਟਾਰਗੇਟ ਹੈਗਾ। ਔਰ 3000 ਉਹਦੇ ਵਿੱਚੋਂ ਸਿਲੈਕਟ ਹੋਣੇ ਹੈਗੇ ਆ, ਤਾਂ ਜਿਹੜਾ ਕੰਪੀਟੀਸ਼ਨ ਹੈਗਾ ਕਾਫੀ ਸਟਿਫ ਹੈਗਾ। ਤੇ ਮੈਂ ਸਾਰੇ ਪ੍ਰੈਸ ਨੂੰ ਇਹ ਰਿਕੁਐਸਟ ਕਰੂੰਗਾ ਕਿ ਇਹਦੀ ਮੈਕਸਿਮਮ ਪਬਲਿਸਿਟੀ ਕੀਤੀ ਜਾਵੇ ਔਰ ਤਾਂ ਕਿ ਸਾਡਾ ਜਿਹੜਾ ਪ੍ਰੋਗਰਾਮ ਹੈਗਾ ਯੂਥ ਨੂੰ ਇੰਗੇਜ ਕਰਨ ਦਾ ਵਿਕਸਿਤ ਭਾਰਤ ਵਾਸਤੇ, ਜਿਹੜਾ ਕਿ ਵਿਕਸਿਤ ਭਾਰਤ ਯੰਗ ਲੀਡਰਸ ਡਾਇਲੌਗ ਜਿਹੜਾ ਹੈਗਾ, ਜਿਹੜੀ ਥੀਮ ਹੈਗੀ ਹੈ, ਉਹਨੂੰ ਮੁੱਖ ਰੱਖਦੇ ਹੋਏ ਇਹਨੂੰ ਪ੍ਰੋਗਰਾਮ ਨੂੰ ਅਸੀਂ ਕਰਨਾ ਹੈ।
ਸਰ, ਉਹਨਾਂ ਕੀ ਬੈਨੀਫਿਟਸ ਕੀ ਹੋਣਗੇ ਸਰ ਉਹਨਾਂ ਨੂੰ?
ਉਹਦੇ ਬੈਨੀਫਿਟਸ, ਸਭ ਤੋਂ ਵੱਡਾ ਬੈਨੀਫਿਟ ਇਹੀ ਹੈਗਾ ਕਿ ਜਿਹੜੇ ਯੂਥ ਦੇ ਨਵੇਂ ਆਈਡੀਆਜ਼ ਹੈਗੇ ਹੈ ਵੀ ਦੇਸ਼ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ, 2047 ਤੱਕ ਜਿਹੜਾ ਲਕਸ਼ ਰੱਖਿਆ ਗਿਆ ਹੈਗਾ ਭਾਰਤ ਨੂੰ ਵਿਕਸਿਤ ਕਰਨਾ ਹੈਗਾ, ਉਹਨਾਂ ਦੇ ਕੀ ਆਈਡੀਆਜ਼ ਹੈਗੇ ਆ। ਵਿਜ਼ਨ ਇਹਦੇ ਵਿੱਚ ਇਹੀ ਹੈਗੀ ਹੈ ਕਿ ਜਿਹੜੇ ਨਾਨ ਪੋਲੀਟੀਕਲ ਬੈਕਗਰਾਉਂਡ ਦੇ ਜਿਹੜੇ ਯੂਥ ਹੈਗੇ ਆ, ਉਹਨਾਂ ਨੂੰ ਇੰਗੇਜ ਕੀਤਾ ਜਾਵੇ, ਕਿਉਂਕਿ ਜਿਹੜੇ ਆਲਰੇਡੀ ਪੋਲਿਟਿਕਸ ਦੇ ਵਿੱਚ ਹੈਗੇ ਆ, ਫੈਮਿਲੀਜ਼ ਹੈਗੀਆਂ, ਉਹਨਾਂ ਦਾ ਇੱਕ ਸਟੀਰੀਓਟਾਈਪ ਵਿਜ਼ਨ ਹੋ ਜਾਂਦਾ ਹੈ, ਨਵੀਂ ਚੀਜ਼ ਉੱਭਰ ਕੇ ਨਹੀਂ ਆਉਂਦੀ। ਤਾਂ ਇਸ ਕਰਕੇ ਨਾਨ ਪੋਲੀਟੀਕਲ ਜਿਹੜੇ ਯੂਥ ਹੈਗੇ ਆ, ਉਹਨਾਂ ਨੂੰ ਇੰਗੇਜ ਕਰਨ ਦਾ ਲਕਸ਼ ਹੈਗਾ ਕਿ ਇੱਕ ਨਵੀਂ ਸੋਚ ਹੋਵੇ 2047 ਵਾਸਤੇ।
ਸਰ, ਕੰਪੀਟੀਸ਼ਨ ਦੀ ਗੱਲ ਕੀਤੀ, ਕਿਹੜੇ ਕਿਹੜੇ ਕੰਪੀਟੀਸ਼ਨ?
ਕੰਪੀਟੀਸ਼ਨ ਇਹਦੇ ਵਿੱਚ ਕੁਇਜ਼ ਕੰਟੈਸਟ ਹੈਗਾ, ਡੈਕਲਾਮੇਸ਼ਨ ਕੰਟੈਸਟ ਹੈਗੇ ਆ ਤੇ ਹੋਰ ਇੱਕ ਕਲਚਰਲ ਉਹਦੇ ਵਿੱਚ ਐਗਜ਼ੀਬਿਸ਼ਨ ਹੈਗੀ ਹੈ, ਸਾਇੰਸ ਐਗਜ਼ੀਬਿਸ਼ਨ ਹੈਗੀ ਹੈ, ਜਿਹਦੇ ਬੇਸ ਤੇ ਮਾਰਕਸ ਵਗੈਰਾ ਦਿੱਤੇ ਜਾਣਗੇ ਔਰ ਹੌਲੀ ਹੌਲੀ ਸ਼ਾਰਟ ਲਿਸਟ ਹੋ ਕੇ ਨੈਸ਼ਨਲ ਪੱਧਰ ਤੱਕ, ਰਾਸ਼ਟਰੀ ਪੱਧਰ ਤੱਕ ਯੂਥ ਜਿਹੜੇ ਪਹੁੰਚਣਗੇ। ਏਜ ਹੈਗੀ ਹੈ 15 ਤੋਂ 29 ਸਾਲ।
ਸਟੂਡੈਂਟ ਜਾਂ ਜਿਹੜੇ ਪੜ੍ਹਾਈ?
ਕੋਈ ਵੀ ਹੋਵੇ, ਉਹਦੇ ਵਿੱਚ ਕੋਈ ਐਲੀਜੀਬਿਲਟੀ ਕੁਛ ਨਹੀਂ ਹੈ, ਚਾਹੇ ਉਹ ਪੜ੍ਹਿਆ ਲਿਖਿਆ ਹੈ ਜਾਂ ਪੜ੍ਹ ਰਿਹਾ ਜਾਂ ਨਹੀਂ ਪੜ੍ਹ ਰਿਹਾ, ਕਾਲਜ ਹੈ, ਸਕੂਲ ਹੈ, ਯੂਨੀਵਰਸਿਟੀ ਹੈ, ਕੋਈ ਵੀ।
ਡੇਟ ਵਗੈਰਾ ਕੀ ਹੈ?
ਹਾਂ, ਡੇਟਸ ਉਹਦੀਆਂ 25 ਤਰੀਕ ਤੋਂ, 25 ਨਵੰਬਰ ਤੋਂ ਉਹਦੀ ਰਜਿਸਟ੍ਰੇਸ਼ਨ ਸ਼ੁਰੂ ਹੈਗੀ ਹੈ, ਜਿਹਦੇ ਮਾਈ ਭਾਰਤ ਜਿਹੜਾ ਪੋਰਟਲ ਹੈਗਾ, ਉਸ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ। ਬਾਕੀ ਜਿਹੜੀਆਂ ਗਾਈਡਲਾਈਨਸ ਹੈਗੀਆਂ, ਉਹਦੇ ਵਿੱਚ ਸਾਰੀਆਂ ਦਿੱਤੀਆਂ ਹੋਈਆਂ।
ਉਮੀਦ ਕਿੰਨੀ ਹੈ ਸਰ, ਕਿੰਨੀ ਸਟੂਡੈਂਟ?
ਇਹ ਤੁਹਾਡੇ ਤੇ ਡਿਪੈਂਡ ਕਰਦਾ, ਜਿੰਨਾ ਜ਼ਿਆਦਾ ਤੁਸੀਂ ਪਬਲਿਸਾਈਜ਼ ਕਰੋਗੇ, ਉਨਾ ਜ਼ਿਆਦਾ ਯੂਥ ਇੰਗੇਜ ਹੋਊਗਾ।
ਇਹਦੀ ਰਜਿਸਟ੍ਰੇਸ਼ਨ ਕੋਈ ਫੀਸ ਹੈ ਜਾਂ?
ਨਹੀਂ, ਕੋਈ ਫ੍ਰੀ, ਬਿਲਕੁਲ ਫ੍ਰੀ ਹੈਗਾ ਜੀ, ਕੋਈ ਇਹਦੇ ਵਿੱਚ ਕੋਈ ਫੀਸ ਨਹੀਂ ਹੈ, ਕਿਉਂਕਿ ਦੇਖੋ, ਮਕਸਦ ਇਹ ਪੈਸਾ ਕਮਾਉਣਾ ਨਹੀਂ ਹੈ ਜਾਂ ਕੋਈ ਉਹਨਾਂ ਨੂੰ ਹਾਰਡਸ਼ਿਪ ਦੇਣਾ ਨਹੀਂ ਹੈ ਵੀ ਰਜਿਸਟ੍ਰੇਸ਼ਨ ਕਰਨ ਵਾਸਤੇ ਪੈਸੇ ਜਮ੍ਹਾਂ ਕਰਾਣੇ ਆ, ਇਸ ਤਰ੍ਹਾਂ ਕੁਝ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਟੈਲੈਂਟ ਜਿਹੜਾ ਐਕਚੁਅਲ ਰੀਅਲ ਟੈਲੈਂਟ ਹੈਗਾ, ਉਹ ਬਾਹਰ ਨਿਕਲੇ।
ਸਰ, ਇਹ ਮਾਈਕਰੋ ਲੈਵਲ ਤੇ ਕਿਵੇਂ ਕੰਮ ਕੀਤਾ ਜਾ ਰਿਹਾ? ਕਿਉਂਕਿ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਹੁੰਦਾ ਕਿ ਉਹ ਰਜਿਸਟ੍ਰੇਸ਼ਨ ਨਹੀਂ ਕਰਾ ਪਾਉਂਦੇ ਜਾਂ ਆਨਲਾਈਨ ਇੰਨੇ ਅਪਡੇਟਡ ਨਹੀਂ ਹੁੰਦੇ, ਤਾਂ ਉਸ ਥਾਂ
ਉਹੀ ਉਸੇ ਵਾਸਤੇ ਹੀ ਤੁਹਾਨੂੰ ਸਭ ਨੂੰ ਅਸੀਂ ਇੱਥੇ ਸਾਡੇ ਨਹਿਰੂ ਯੁਵਾ ਕੇਂਦਰ ਹੈਗੇ ਆ, ਇਹਨਾਂ ਦੇ ਵੀ ਅੱਗੇ ਸੈਂਟਰਸ ਹੈਗੇ ਆ, ਇਹ ਵੀ ਅੱਗੇ ਪਹੁੰਚਾਉਣਗੇ। ਸਾਡੇ ਯੂਥ ਅਫੇਅਰਸ ਵਾਲੇ ਜਿਹੜੇ ਹੈਗੇ ਆ, ਮਿਨਿਸਟਰੀ ਹੈਗੀ ਹੈ, ਉਹਨਾਂ ਦੇ ਵੀ ਅੱਗੇ ਥੱਲੇ ਜਿਹੜੇ ਹੈਗੇ ਆ ਸੈਂਟਰ ਬਣੇ ਹੋਏ ਨੇ, ਉਹਨਾਂ ਦੇ ਰਾਹੀਂ ਜਿਹੜੇ ਨਹਿਰੂ ਯੁਵਾ ਕੇਂਦਰ ਹੈਗੇ ਆ, ਹਰ ਡਿਸਟ੍ਰਿਕਟ ਦੇ ਵਿੱਚ ਹੈਗੇ ਆ, ਉਹਨਾਂ ਰਾਹੀਂ ਮਾਈਕਰੋ ਲੈਵਲ ਤੇ ਇਹਦੀ ਪਬਲਿਸਿਟੀ ਕੀਤੀ ਜਾਊਗੀ। ਔਰ ਉਸ ਤੋਂ ਇਲਾਵਾ ਜਿਹੜੇ ਜਿੱਥੇ ਵੀ ਅਖਬਾਰ ਤੁਸੀਂ ਦੇਖ ਲਓ, ਹਰ ਥਾਂ ਤੇ ਜਾਂਦਾ ਹੈਗਾ, ਪਿੰਡਾਂ ਦੇ ਵਿੱਚ ਵੀ ਅਖਬਾਰ ਜਾਂਦੇ ਨੇ। ਹੁਣ ਤਾਂ ਕਾਫੀ ਲੋਕ ਜਾਗਰੂਕ ਹੋ ਗਏ ਹੈਗੇ, ਮੀਡੀਆ ਹੈਗਾ, ਇਲੈਕਟ੍ਰੋਨਿਕ ਮੀਡੀਆ ਹੈਗਾ, ਟੈਲੀਵਿਜ਼ਨ ਸਾਰੇ ਦੇਖਦੇ ਨੇ। ਸੋਸ਼ਲ ਮੀਡੀਆ ਤੇ ਅਸੀਂ ਬਹੁਤ ਜ਼ਿਆਦਾ ਇਹਦੀ ਉਹ ਕਰ ਰਹੇ ਹੈਗੇ ਆ ਪਬਲਿਸਿਟੀ, ਕਿਉਂਕਿ ਸੋਸ਼ਲ ਮੀਡੀਆ ਜਿਹੜਾ ਹੈਗਾ, ਉਹ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਪਤਾ ਹੈਗਾ ਕਿ ਅੱਜ ਕੱਲ੍ਹ ਮੋਬਾਈਲ ਰਾਹੀਂ ਪਹੁੰਚ ਗਿਆ ਹੈਗਾ।
ਸਰ, ਲੱਗਦਾ ਹੈ ਕਿ ਡਿਸਟ੍ਰਿਕਟ ਲੈਵਲ ਦਾ ਕੰਪੀਟੀਸ਼ਨ, ਫਿਰ ਸਟੇਟ ਦਾ, ਇਸ ਤਰ੍ਹਾਂ ਵੀ
ਹਾਂ, ਬਿਲਕੁਲ, ਸਟੇਜੇਸ ਹੈਗੀਆਂ ਜੀ ਉਹਦੀਆਂ। ਪਹਿਲਾਂ ਡਿਸਟ੍ਰਿਕਟ ਲੈਵਲ ਦਾ ਹੋਊਗਾ, ਫਿਰ ਸਟੇਟ ਲੈਵਲ ਦਾ, ਫਿਰ ਨੈਸ਼ਨਲ ਲੈਵਲ।
ਸਰ, ਪਟਿਆਲਾ 'ਚ ਵੀ ਹੋਊਗਾ ਜੀ?
ਹਾਂਜੀ ਹਾਂ, ਬਿਲਕੁਲ, ਪਟਿਆਲੇ ਦੇ ਵਿੱਚ ਹੋਊਗਾ। ਪਟਿਆਲਾ ਨੂੰ ਡੇਟਸ ਉਹਦੀਆਂ ਫਿਕਸ ਹੈਗੀਆਂ ਕੁਝ?
ਡਿਸਟ੍ਰਿਕਟ ਲੈਵਲ ਹੈ ਜੋ, ਇਹ ਆਨਲਾਈਨ ਹੈ। ਜੋ ਵਿਕਸਿਤ ਭਾਰਤ ਦਾ ਹੈ, ਇਹ ਆਨਲਾਈਨ ਹੋਏਗਾ ਕੁਝ ਡਿਸਟ੍ਰਿਕਟ ਲੈਵਲ mygovernment.in ਤੇ, ਐਂਡ then ਜੋ ਸਟੇਟ ਲੈਵਲ ਹੈ, ਉਹ ਆਫਲਾਈਨ ਹੋਏਗਾ। ਜੋ ਨੈਸ਼ਨਲ ਯੂਥ ਫੈਸਟੀਵਲ ਹੈ, ਉਹਦਾ ਜੋ ਪਾਰਟਿਸਪੇਸ਼ਨ ਡੇਟ ਹਾਲੇ ਫਿਕਸ ਨਹੀਂ ਹੋਈ, ਉਹਦਾ ਇੱਥੇ ਆਫਲਾਈਨ ਹੋਏਗਾ। ਜੋ ਸੱਤ ਇਵੈਂਟਸ ਨੇ, ਪੇਂਟਿੰਗ, ਪੋਇਮ ਰਾਈਟਿੰਗ, ਡਰਾਇੰਗ ਹੋ ਗਈ ਐਂਡ ਕਲਚਰਲ ਹੋ ਗਿਆ, ਸਾਇੰਸ ਮੇਲਾ ਹੋ ਗਿਆ, ਇਹ ਆਫਲਾਈਨ ਹੋਏਗਾ। ਇਹਦੀਆਂ ਡੇਟਸ ਐਂਡ ਵੈਨਿਊ ਹਾਲੇ ਫਿਕਸ ਕਰਨੇ।
ਸਰ, ਪਟਿਆਲਾ 'ਚ ਜਿਸ ਤਰ੍ਹਾਂ ਕਿਸੇ ਨੇ ਜਾਣਕਾਰੀ ਲੈਣੀ ਹੋ, ਕਿਸ ਤਰ੍ਹਾਂ ਸੰਪਰਕ ਕਰੇ ਫਿਰ?
ਪਟਿਆਲਾ ਦੇ ਵਿੱਚ ਇਹ ਆਫਿਸ ਹੈ, ਯੂਥ ਅਫੇਅਰਸ ਦਾ ਜਿਹੜਾ ਆਫਿਸ ਹੈਗਾ ਆਯੁਰਵੈਦਿਕ ਕਾਲਜ ਦੇ ਸਾਹਮਣੇ, ਉੱਥੇ ਆ ਕੇ ਆਪਣੀ ਜੇ ਫਿਜ਼ੀਕਲ ਜਾਣਕਾਰੀ ਲੈਣੀ ਹੈ ਤਾਂ ਉੱਥੇ ਆ ਸਕਦੇ ਨੇ, ਨਹੀਂ ਤਾਂ ਸਾਡਾ ਜਿਹੜਾ ਵੈਬਸਾਈਟ ਹੈਗੀ ਹੈ ਜਿਹੜੀ ਭਾਰਤ ਸਰਕਾਰ ਦੀ Sports and Youth Affairs ਦੀ, ਉਸ ਤੇ ਅਵੇਲੇਬਲ ਹੈ।
ਯੂਥ ਆਈਕਨ ਦੀ ਗੱਲ ਕੀਤੀ ਗਈ, ਇਹਦੇ ਵਿੱਚ ਇਕੱਲੇ ਪਲੇਅਰਸ ਹੀ ਮਿਲਣਗੇ, ਮੀਟ ਕਰਨੇ, ਕਿ ਕੋਈ ਹੋਰ ਵੀ?
ਸਾਰੇ ਜੀ, ਸਾਰੇ। ਇਹ ਤਾਂ ਕਿਉਂਕਿ ਸਾਡਾ ਡਿਪਾਰਟਮੈਂਟ ਸਪੋਰਟਸ ਦਾ ਹੈਗਾ, ਇਸ ਕਰਕੇ ਅਸੀਂ ਸਪੋਰਟ ਦੇ ਯੂਥ ਆਈਕਨ ਇੱਥੇ ਬਿਠਾਏ ਆ। ਨਹੀਂ ਤਾਂ ਮਿਊਜ਼ਿਕ ਇੰਡਸਟਰੀ ਹੈਗੀ ਹੈ, ਕੋਈ ਉਦਯੋਗ ਹੈਗੇ ਹੈ, ਕੋਈ ਐਗਰੀਕਲਚਰ ਹੈਗੇ ਹੈ, ਐਜੂਕੇਸ਼ਨ ਹੈਗੇ ਹੈ, ਜਿੰਨੀਆਂ ਵੀ ਫੀਲਡਸ ਹੈਗੀਆਂ, ਜਿਹੜੇ ਜਿਹੜੇ ਵੀ ਉੱਥੇ ਆਈਕਨਸ ਹੈਗੇ, ਉਹ ਸਾਰੇ ਨੂੰ ਇੰਗੇਜ ਕੀਤਾ
ਸਰ, ਕੋਈ ਲਿਮਿਟ ਰੱਖੀ ਹੈ ਕਿ ਇੰਨੇ ਕੁ ਹੀ ਬੱਚੇ ਜਿਹੜੇ ਇਸ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹਨ?
ਕੋਈ ਲਿਮਿਟ ਨਹੀਂ ਹੈ, ਕੋਈ ਲਿਮਿਟ ਨਹੀਂ ਹੈ। ਅਸੀਂ ਤਾਂ ਇਹ ਤਾਂ ਤੁਹਾਨੂੰ ਦੱਸ ਰਹੇ ਹਾਂ ਕਿ ਸਾਡਾ ਟਾਰਗੇਟ ਤਾਂ ਹੈਗਾ 1 ਕਰੋੜ ਯੂਥ ਨੂੰ ਇਨਵੋਲਵ ਕਰਨਾ। ਜ਼ਿਆਦਾ ਹੋ ਜਾਣ ਤਾਂ ਬਹੁਤ ਹੀ ਅੱਛਾ ਹੈਗਾ। ਤਾਂ ਸਾਡਾ ਜਦੋਂ ਟਾਰਗੇਟ ਤੋਂ ਤੁਸੀਂ ਵੱਧ ਜਾਂਦੇ ਹੋ ਤਾਂ ਹੋਰ ਵੀ ਖੁਸ਼ੀ ਹੁੰਦੀ ਹੈ।
ਲਾਸਟ ਟਾਈਮ ਤੁਸੀਂ ਗੱਲ ਕੀਤੀ ਸੀ ਕਿ 28 29 ਹੀ ਬੰਦੇ ਸਟੇਟਾਂ ਦੇ ਵਿੱਚੋਂ ਨਿਕਲੇ, ਹੁਣ 3000 ਦਾ ਟਾਰਗੇਟ ਰੱਖਿਆ ਹੋਇਆ। ਕਿਸ ਤਰ੍ਹਾਂ ਲੱਗਦਾ, ਉਹਨਾਂ ਨੂੰ ਪਹਿਲਾਂ ਨੂੰ ਕੀ ਬੈਨੀਫਿਟ ਮਿਲਿਆ ਹੈਗਾ ਜਾਂ ਆਉਣ ਵਾਲੀ ਜਿਹੜੇ ਪਾਰਟਿਸਿਪੇਟ ਕਰਨਗੇ ਉਹਨਾਂ ਨੂੰ ਕੀ
ਨਹੀਂ, ਉਸ ਪਹਿਲੇ ਤੇ ਹੁਣ ਤਾਂ ਫਰਕ, ਸਭ ਤੋਂ ਵੱਡਾ ਫਰਕ ਇਹੀ ਹੈ ਕਿ ਪਹਿਲੇ ਇਸ ਵਾਰੀ ਉਹਨਾਂ ਨੂੰ ਡਾਇਰੈਕਟ ਹੀ ਪੀਐਮ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਮਿਲ ਰਿਹਾ, ਜਿਹੜਾ ਕਿ ਪਹਿਲਾਂ ਨਹੀਂ ਹੁੰਦਾ ਸੀਗਾ। ਤਾਂ ਇਹ ਭਾਰਤ ਮੰਡਪਮ ਦੇ ਵਿੱਚ ਐਡਾ ਵੱਡਾ ਇਵੈਂਟ ਜਿਹੜਾ ਹੋਊਗਾ, ਉਹਦੇ ਵਿੱਚ ਜਾ ਕੇ ਪੀਐਮ ਨਾਲ ਤੁਸੀਂ ਜੁੜਨਾ, ਉਹਨਾਂ ਨਾਲ ਗੱਲਬਾਤ ਕਰਨੀ, ਹੋਰ ਜਿਹੜੇ ਯੂਥ ਦੇ ਆਈਕਨਸ ਹੈਗੇ, ਇੰਟਰਨੈਸ਼ਨਲ ਜਿਹੜੇ ਲੋਕ ਉੱਥੇ ਆਣਗੇ, ਉਹਨਾਂ ਨਾਲ ਗੱਲਬਾਤ ਕਰਨੀ, ਆਪਣੇ ਵਿਚਾਰ ਸਾਂਝੇ ਕਰਨੇ, ਬਹੁਤ ਵੱਡੀ ਓਪਰਚੁਨਿਟੀ ਹੈ ਜਿਹੜੀ ਕਿ ਪਹਿਲਾਂ ਨਹੀਂ ਸੀ। Thank you.